ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himmat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਘੋਲੀਏ ਦੀਆਂ ਦੋ ਵਹਿੜਾਂ ਸੇਲ ਹੈ, ਇੱਕ ਤਾਜੀ ਸੂਈ ਸਵਾਈ ਹੈ ਤੇ ਇੱਕ ਸੂਣ ਨੂੰ ਤਿਆਰ ਹੈ। ਦੋ ਪਸ਼ੂ ਹੈ। ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ। ਬਾਕੀ ਤੁਸੀਂ ਸਾਰੇ ਭੈਣ ਭਰਾ ਜੱਗੇ ਨੂੰ ਜਾਣਦੇ ਹੀ ਆ, ਛੋਟਾ ਨਾਂ ਜੱਗਾ, ਪੱਕਾ ਨਾਂ ਜਗਜੀਤ ਹੈ। ਦੋ ਪਸ਼ੂ ਸੇਲ ਹੈ, ਬਹੁਤ ਸੋਹਣੀ ਬਦਾਮੀ ਰੰਗ ਦੀ ਜਰਸੀ ਤੇ ਇੱਕ ਬਲੈਕ ਕਲਰ ਦੀ ਜਰਸੀ। ਇਨਫੋਰਮੇਸ਼ਨ ਲੈ ਦੇਣਾ, ਨਿੱਕੇ ਨਿੱਕੇ ਮੁੱਲ ਹੋਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੀ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸੀ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਇਹ ਤੋਂ ਸ਼ੁਰੂ ਕਰ ਲਈ ਜੱਗੇ।
ਇਹ ਪਹਿਲੇ ਸੂਏ ਸੂਈ ਆ ਵੈੜ ਬਾਈ, ਕੱਦ ਕਾਠ ਵੱਡੇ ਜੀ ਆ, ਮਗਰ ਦੇ ਵੱਛੀ ਆ।
ਹੂੰ
ਸੂਈ ਨੂੰ ਬਾਈ ਅੱਜ ਹੋ ਗਿਆ ਚੌਦਾਂ ਪੰਦਰਾਂ ਦਿਨ।
ਜਿਹੜਾ ਦੁੱਧ ਚੋ ਲੈਣਾ
ਦਸ ਲੀਟਰ ਆ ਬਾਈ ਇਸ ਵੇਲੇ। ਬੜਾ ਬੰਦਾ ਦੋ ਟਾਈਮ ਚੋਲੇ, ਪਰ ਚਾਰ ਚੋਲੇ, ਪਰ ਛੇ ਚੋਲੇ, ਠੀਕ ਆ।
ਜਿੰਨੇ ਟਾਈਮ ਮਰਜ਼ੀ ਚੋਲੇ,
ਜਿੰਨਾ ਟਾਈਮ ਮਰਜ਼ੀ ਚੋਲੇ, ਜਿਹੜਾ ਦਸ ਆ ਦਸ ਹੀ ਹੋਊਗਾ ਬਾਈ, ਜੇ ਨੌ ਤਾਂ ਨੌ ਹੋਊਗਾ ਨਾ। ਜਿਹੜਾ ਚੋਲਣਾ ਦਸ ਲੀਟਰ ਤਿਆਰ ਆ।
ਜਾਇਜ਼ ਜਿਹਾ ਮੁੱਲ ਬੱਤੀ ਦੀ।
ਬੱਤੀ ਹਜ਼ਾਰ ਦੀ ਵੈੜ ਦੇ ਦਾਂਗੇ। ਹਾਂ,
ਵਾਹ ਤੇਰੇ, ਇਉਂ ਕੱਢਦਾ ਜੱਗਾ ਘੋਲੀਆ ਵੱਟ। ਬੱਤੀ ਹਜ਼ਾਰ ਦੀ ਦੇ ਦੇਣੀ। ਜਿਹੜਾ ਦੁੱਧ ਚੋ ਲੈਣਾ ਦਸ ਕਿੱਲੋ ਆ, ਜੇ ਨੌ ਕਿੱਲੋ ਆ ਤਾਂ ਨੌ ਕਿੱਲੋ ਹੀ ਨਿਕਲੂ, ਜੇ ਦਸ ਆ ਤਾਂ ਦਸ ਹੀ ਨਿਕਲੂ। ਬਾਈ ਕਹਿੰਦਾ ਜਿੰਨਾ ਹੋਊਗਾ ਓਨਾ ਹੀ ਕਵਾਂਗੇ। ਦਸ ਤਿਆਰ ਹੈ, ਮਗਰ ਬਹੁਤ ਸੋਹਣੀ ਵੱਛੀ ਆ, ਆਪਦੀ ਮਾਂ ਵਰਗੀ ਆ। ਤੀਹ ਤੇ ਦੋ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਸੋਹਣੀ ਜਰਸੀ, ਤਾਜੀ ਸੂਈ ਸਵਾਈ, ਮੁੱਲ ਵੀ ਫਿਰ ਜਾਇਜ਼ ਹੀ ਆ ਬੱਤੀ ਹਜ਼ਾਰ। ਕੋਈ ਥੋੜਾ ਘਣਾ ਛੋੜ ਛੱਪਾ ਮਾਨ ਤਾਨ ਹੋ ਜੂ। ਮਗਰ ਵੀ ਵੱਛੀ ਆ, ਦਸ ਕਿੱਲੋ ਦੁੱਧ ਕੰਡੇ ਵਾਲਾ ਤਿਆਰ ਹੈ। ਦਸ ਕਿੱਲੋ ਦੁੱਧ ਵਾਲੀ ਤੀਹ ਬੱਤੀ ਹਜ਼ਾਰ ਦੀ ਜੱਗੇ ਤੋਂ ਬਿਨਾਂ ਕਿਸੇ ਨੇ ਨਹੀਂ ਦੇਣੀ। ਬਾਕੀ ਨਵਾਂ ਹਾਣ, ਕੱਦ ਕਾਠ ਵਾਲੀ ਜਰਸੀ ਹੈ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ। ਵੀਡੀਓ ਬਣਾ ਰਹੇ ਹਾਂ ਦੁਪਹਿਰੇ ਇੱਕ ਡੇਢ ਵਜੇ, ਸਮਾਂ ਨੋਟ ਕਰ ਲਿਓ, ਇੱਕ ਡੇਢ ਵਜੇ ਦਾ ਟਾਈਮ ਹੋਊਗਾ। ਦੁਪਹਿਰੇ ਵੀਡੀਓ ਬਣਾ ਰਹੇ ਹਾਂ। ਸ਼ਾਮ ਦੀ ਚਵਾਈ 'ਚ ਚਾਰ ਸਾਢੇ ਚਾਰ ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਦੁੱਧ ਜਿੰਨਾ ਬਾਈ ਦੱਸਦਾ ਤਿਆਰ ਆ ਦਸ ਕਿੱਲੋ। ਗੁਲਾਬੀ ਥਣ ਆ, ਮੋਟੇ ਮੋਟੇ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਬਾਕੀ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ। ਇਦੂ ਘੱਟ ਮੁੱਲ 'ਚ ਤਾਂ ਫਿਰ ਇੰਨੇ ਦੁੱਧ ਵਾਲੀ ਤਾਜੀ ਸੂਈ ਜਰਸੀ ਸੋਹਣੀ ਮਗਰ ਵੱਛੀ ਵਾਲੀ ਦੇਣੀ ਵੀ ਕਿਹਨੇ ਆ।
ਜੇ ਚਾਲੀ ਮੰਗ ਲਾ ਵੇਖ ਤਾਂ ਵੀ ਜਾਣੀ ਆ, ਪਰ ਜਾਇਜ਼ ਕਮਾਈ ਦੇ ਪਸ਼ੂ ਵੇਚਦੇ ਆਪਾਂ।
ਸਹੀ ਆ।
ਹਾਂ, ਦੂਜੇ ਸੂਏ ਸੂਣਾ ਇਹਨੇ, ਜਿਹਦੇ ਆਪਾਂ ਲਈਏ ਦੁੱਧ ਉਹ ਕਹਿੰਦਾ ਚੌਦਾਂ ਪੰਦਰਾਂ ਕਿਲੋ ਚੋਇਆ ਵਾ।
ਦੋ ਨੰਬਰ ਜਗੇ। ਹੂੰ
ਬਾਕੀ ਜਿਹਨੇ ਲੈਣੀ ਵਾਲੀ ਸਮਝ ਨਾਲ ਲੈ ਲਵੇ ਬੰਦਾ, ਠੀਕ ਆ।
ਸਹੀ ਆ।
ਆਪਣੇ ਗਾਂਵ ਲਿਆਂਦੀ ਆ, ਉਹ ਵੀ ਲਿਆਂਦੀ ਆ, ਇਹ ਵੀ ਲਿਆਂਦੀ ਆ।
ਤੇ ਇਹਦਾ ਇੱਕ ਹਫ਼ਤਾ ਰਹਿੰਦਾ ਡੇਟ ਮੁਤਾਬਕ ਜੇ।
ਮਾਮੇ ਭੂਆ ਕੋਲੋਂ, ਮਾਸੀ ਕੋਲੋਂ ਤਾਂ ਨਹੀਂ ਆਈ ਕਿਤੇ?
ਨਹੀਂ ਨਹੀਂ ਬਾਈ, ਪਿੰਡਾਂ 'ਚ ਲੋਕਲ ਮਾਲ ਲੈਂਦੇ ਆਪਾਂ ਤਾਂ।
ਕਈ ਕਹਿੰਦੇ ਮੇਰੇ ਮਾਮੇ ਕੋਲੋਂ ਆਈ ਹੈ, ਭੂਆ ਕੋਲੋਂ ਆਈ, ਮਾਸੀ ਕੋਲੋਂ ਆਈ ਆ।
ਉਹ ਤਾਂ ਮੈਂ ਕਹਿੰਦਾ ਮਾਮੇ ਤੋਂ ਆਈ, ਉਹ ਮਾਸੀ ਤੋਂ ਆਈ ਆ, ਪਰ ਨਹੀਂ ਆਪਾਂ ਨਹੀਂ ਕਹਿਣਾ।
ਪਰ ਮਾੜੀ ਗੱਲ ਆ। ਨਹੀਂ, ਮੇਰੇ ਕਹਿਣ ਦਾ ਮਤਲਬ ਤਾਂ ਇਹ ਆ।
ਠੀਕ ਆ, ਨਹੀਂ ਆਪਣੀਆਂ ਬਾਈ ਗਾਉਂ ਲਿਆਂਦੀਆਂ ਹੁੰਦੀਆਂ, ਜਿਹਨੇ ਲੈਣੀ ਆ ਤਸੱਲੀ ਕਰਕੇ ਲੈ ਜੇ।
ਹੂੰ, ਸਹੀ ਆ।
ਠੀਕ ਆ, ਅਗਲਾ ਪੰਜ ਲਾਵੇ ਪੰਜਾਹ ਲਾਵੇ, ਆਪਣੇ ਕੋਈ ਗੁੱਸਾ ਨਹੀਂ ਹੁੰਦਾ ਗਾ।
ਹੂੰ
ਨਾ ਹੀ ਮਾਮੇ ਕੋਲੋਂ ਕਹਿਣੀ ਆ, ਨਾ ਹੀ ਮਾਸੀ ਕੋਲੋਂ ਕਹਿਣੀ ਆ।
ਹੂੰ ਸਹੀ ਆ।
ਠੀਕ ਆ, ਐ ਤੁਰ ਫਿਰ ਕੇ ਘਰਾਂ ਚੋਂ ਪਸ਼ੂ ਲੈ ਲਈਦੇ ਆ, ਵੇਚ ਲਈਦੇ ਆ।
ਜੈ ਜੈ ਮੁੱਲ ਜੱਗੀ।
ਇਹ ਚਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ ਆਪਾਂ। ਦੁੱਧ ਚ ਹੋਇਆ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਜਿਹਦੋਂ ਆਪਾਂ ਲਈ ਆ, ਇੱਕ ਹਫ਼ਤੇ ਦੀ ਕੱਚੀ ਆ।
ਦਿਨ ਕਿੰਨੇ ਜੀ? ਦੋ ਨੰਬਰ ਚਾਲੀ ਦੀ, ਇੱਕ ਨੰਬਰ ਬੱਤੀ ਦੀ। ਬਾਈ ਕਹਿੰਦਾ ਆਪਣਾ ਮਾਲ ਖਰੀਦਿਆ ਵਾ, ਉਹ ਵੀ ਲਿਆਂਦੀ ਵੀ ਆ ਤੇ ਆ ਵੀ ਲਿਆਂਦੀ ਵੀ ਆ। ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਚੌਦਾਂ ਪੰਦਰਾਂ ਕਹਿ ਕੇ ਦੇਣੀ ਹੈ। ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਭਾਂਡੇ ਦੀ ਇੱਕ ਨੰਬਰ ਵੀ ਸਾਫ਼ ਸੁਥਰੀ ਹੈ ਤੇ ਦੋ ਨੰਬਰ ਵੀ ਸਾਫ਼ ਸੁਥਰੀ ਆ। ਮੋਟੇ ਮੋਟੇ ਥਣ ਹੈ, ਵਲ ਢਿੱਲਾਂ ਹਜੇ ਬਹੁਤ ਪਈਆਂ। ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ।
ਉਹ ਤਾਂ ਕਹਿੰਦੇ ਬਈ ਲੇਵਾ ਪੂਰਾ ਐਨ ਨਿੱਗਰ ਕਰਕੇ ਤੰਬੂ ਲਾ ਕੇ ਫੇਰ ਸੂੰਦੀ ਇਹ।
ਬਾਕੀ ਵਲ ਢਿੱਲਾਂ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨੇ ਤੇ ਚਾਰ ਚੁਫੇਰੇ ਪਈਆਂ ਬਹੁਤ। ਦਿਨ ਵੀ ਹਜੇ ਹਫਤਾ ਪਿਆ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਅਮਰੀਕਨ ਵਹਿੜਾ ਵਰਗਾ ਲੇਵਾ ਤਿਆਰ ਕਰਕੇ ਸੂਣਾ। ਚਾਲੀ ਹਜ਼ਾਰ ਦੀ ਇਹ ਦੇ ਦੇਣੀ ਆ। ਹੈ ਇਹ ਵੀ ਜਰਸੀ ਆ, ਇਹਦਾ ਰੰਗ ਬਲੈਕ ਕਲਰ ਤੇ ਕਾਫੀ ਕਲਰ ਦਾ ਸੁਮੇਲ ਜਿਹਾ। ਉਹ ਬਦਾਮੀ ਰੰਗ ਦੀ ਆ, ਉਹ ਸੂਈ ਸਵਾਈ ਆ। ਉਹਦੇ ਥੱਲੇ ਦਸ ਕਿਲੋ ਦੁੱਧ ਆ, ਉਹਦਾ ਬੱਤੀ ਹਜ਼ਾਰ ਮੁੱਲ ਆ। ਉਹਦੇ ਮਗਰ ਵੱਛੀ ਆ, ਇਹਦਾ ਬੱਚਾ ਹਜੇ ਆਉਣਾ। ਉਹ ਵੇਖੋ ਵੱਛਾ ਦਿੰਦੀ ਕਿ ਉਹ ਵੀ ਵੱਛੀ ਦਿੰਦੀ ਆ, ਉਹ ਬਾਅਦ ਦੀਆਂ ਗੱਲਾਂ। ਜਾਇਜ਼ ਜਿਹਾ ਮੁੱਲ ਆ ਚਾਲੀ ਹਜ਼ਾਰ, ਵਿੱਚ ਮਾਣ ਤਾਣ ਹੋ ਜੂ। ਗੱਲ ਫੇਰ ਉੱਥੇ ਹੀ ਆ ਜਾਂਦੀ, ਹੋਰ ਕਿਸੇ ਦੇ ਘਰੇ ਖੜੀ ਹੁੰਦੀ। ਪੰਤਾਲੀ ਸੰਤਾਲੀ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ। ਜਾਇਜ਼ ਮੁੱਲ ਆ। ਤੁਸੀਂ ਵੀ ਡੇਲੀ ਵੀਡੀਓ ਬਣੇ ਵੇਹਣੇ ਆ ਜੱਗੇ ਦੀਆਂ, ਮੈਂ ਵੀ ਚਾਰਾਂ ਪੰਜਾਂ ਸਾਲਾਂ ਤੋਂ ਵੀਡੀਓ ਬਣਾ ਰਿਹਾ ਇਸ ਘਰੋਂ। ਹਰੇਕ ਵੀਡੀਓ 'ਚ ਨਵੇਂ ਪਸ਼ੂ ਹੁੰਦੇ ਆ, ਤੇ ਜੇ ਮੁੱਲ ਬਾਹਲਾ ਕਰਦਾ ਹੋਵੇ ਤੇ ਫੇਰ ਤਾਂ ਪੁਰਾਣੇ ਪਸ਼ੂ ਵੀ ਅਗਲੀ ਵੀਡੀਓ 'ਚ ਵੇਖਣ ਨੂੰ ਮਿਲ ਜਾਂਦੇ ਆ ਸਾਰੇ ਘਰਾਂ ਦੇ। ਪਰ ਮੁੱਲ ਜਾਇਜ਼ ਹੁੰਦੇ ਆ। ਜਾਇਜ਼ ਮੁੱਲ ਹੁੰਦਾ ਕਰਕੇ ਜਿਹੜੇ ਪਸ਼ੂ ਵੀਡੀਓ 'ਚ ਵੀਰ ਵਿਖਾਉਂਦਾ ਉਹ ਸੇਲ ਹੋ ਜਾਂਦੇ ਆ, ਅਗਲੇ ਦਿਨ ਹੋਰ ਜਾਨਵਰ ਆ ਜਾਂਦੇ ਆ ਤੇ ਮੁੱਲ ਰਹਿੰਦਾ ਉੱਥੇ ਹੀ ਆ। ਐਂ ਨਹੀਂ ਗਾ ਕਿ ਆਹ ਪਸ਼ੂਆਂ ਦੇ ਮੁੱਲ ਘੱਟ ਆ, ਅਗਲਿਆਂ ਦਾ ਵੱਧ ਜਾਣਾ, ਪਰ ਮੁੱਲ ਉੱਥੇ ਜੀ ਹੁੰਦੇ ਆ। ਬੱਤੀ ਦੀ ਦੇ ਦੇਣੀ ਆ, ਪੈਂਤੀ ਛੱਤੀ ਹਜ਼ਾਰ ਤੋਂ ਕਿਸੇ ਨੇ ਘੱਟ ਨਹੀਂ ਦੇਣੀ ਸੀ। ਦਸ ਕਿੱਲੋ ਦੁੱਧ ਆ, ਕੰਡੇ ਵਾਲਾ ਮੱਝ ਵਰਗਾ ਦੁੱਧ ਹੋਊ, ਬੱਤੀ ਹਜ਼ਾਰ ਦੀ ਦੇ ਦੇਣੀ ਆ। ਵਿੱਚੋਂ ਛੋਟ ਛੱਪਾ ਵੀ ਹੋ ਜੂ। ਮਗਰ ਵੀ ਵੱਛੀ ਆ। ਬਾਕੀ ਜਰਸੀ ਆਪ ਵੀ ਸੋਹਣੀ ਆ, ਕੱਦ ਕਾਠ ਵਾਲੀ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਥੋੜੇ ਪੈਸੇ ਲਾਉਣੇ ਆ, ਜਾਇਜ਼ ਜਿਹਾ ਮੁੱਲ ਆ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।